ਰੁਕ ਜਾ 2 ਮਿੰਟ।
ਚਲੋ, ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚਮਕੌਰ ਸਿੰਘ ਗਿੱਲ, ਕਮਾਲਪੁਰਾ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ। ਬੜੇ ਹੀ ਦੁੱਖ ਦੀ ਗੱਲ ਹੈ ਕਿ ਇੱਕ ਸਾਲ ਹੋ ਗਿਆ ਅਸੀਂ ਇਸ ਸੜਕ ਵਾਸਤੇ, ਜਿਹੜੀ ਗੁਰੂਆਂ ਦੇ ਨਾਂ ਤੇ ਸੜਕ ਹੈ, ਜੇ ਪੰਜਾਬ ਗੁਰੂਆਂ ਦੇ ਨਾਂ ਤੇ ਚੱਲਦਾ ਤਾਂ ਇਹ ਸੜਕ ਕਮਾਲਪੁਰਾ, ਲੰਮੇ ਜੱਟਪੁਰੇ, ਮਾਣੂਕੇ, ਲੱਖਾ ਚੱਕਰ, ਗੁਰੂ ਗੋਬਿੰਦ ਸਿੰਘ ਮਾਰਗ, ਜੋ ਕਿ ਅੱਜ ਤੱਕ ਬਿਲਕੁਲ ਨਹੀਂ ਬਣਿਆ 12 ਸਾਲ ਤੋਂ। ਅਸੀਂ ਪਿਛਲੇ ਸਾਲ ਧਰਨਾ ਵੀ ਲਾਇਆ ਸੀ। ਜੇ ਸਰਕਾਰ ਨੇ ਇਸ ਸੜਕ ਨੂੰ ਜਿਹੜੀ ਆ ਹੁਣ ਬੁਰੀ ਹਾਲਤ ਹੋਈ ਪਈ ਆ, ਟੋਏ ਐਡੇ ਐਡੇ ਪਏ ਆ, ਸਾਡੇ ਨਾ ਥੋੜੇ ਸਮੇਂ ਦੇ ਵਿੱਚ ਐਕਸ਼ਨ ਕੀਤਾ ਤਾਂ ਫਿਰ ਅਸੀਂ ਸਾਡਾ ਐਕਸ਼ਨ ਕਰਾਂਗੇ ਤੇ ਸਰਕਾਰ ਨੇ ਉਹ ਜਲੂਸ ਕੱਢਾਂਗੇ ਅਸੀਂ। ਅੱਗੇ ਤਾਂ ਤੁਹਾਨੂੰ ਅਸੀਂ ਉੱਠ ਖੜੇ ਸੀ, ਹੁਣ ਉੱਠਣਾ ਵੀ ਨਹੀਂ, ਪਰ ਹੁਣ ਤੁਹਾਨੂੰ ਇਹ ਹੈ ਚੇਤਾਵਨੀ ਆ ਕਿ ਇਸ ਸੜਕ ਦੀ ਕੋਈ ਹਾਲਤ ਸੁਧਾਰੀ ਜਾਵੇ। ਸੋ ਇੰਨਾ ਜ਼ਰੂਰ ਸਰਕਾਰ ਦੇ ਕੰਨ ਤੇ ਜੂੰ ਸਰਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਥੇਦਾਰ ਸੁਖਦੇਵ ਸਿੰਘ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਬੋਲਦਾ। ਇਹ ਜਿਹੜੀ ਸੜਕ ਆ ਗੁਰੂ ਗੋਬਿੰਦ ਸਿੰਘ ਮਾਰਗ, ਪਿਛਲੇ ਸਾਲ ਧਰਨਾ ਲਾਇਆ ਸੀ, ਉਦੋਂ ਇਹਨਾਂ ਨੇ ਵਾਅਦਾ ਕਰਿਆ ਸੀ ਵੀ ਅਸੀਂ ਤੀਜੇ ਮਹੀਨੇ ਤੱਕ ਪੂਰੀ ਕਰ ਦਿਆਂਗੇ, ਇਹ ਸੜਕ ਬਣਾ ਦਿਆਂਗੇ। ਪਰ ਅਜੇ ਤੱਕ ਸਾਡੇ ਨਾਲ ਇਹ ਚਲਾਕੀਆਂ ਖੇਡ ਰਹੇ ਆ ਠੇਕੇਦਾਰ ਆ। ਜਦੋਂ ਅਸੀਂ ਮਾੜਾ ਜਿਹਾ ਕੋਈ ਹਿੱਲ ਜੁਲ ਕਰਦੇ ਆ, ਉਦੋਂ ਆ ਹੁਣ ਪੱਥਰ ਸਿੱਟਤਾ, 10 ਦਿਨ 15 ਦਿਨ ਹੋ ਗਏ, ਇਹ ਨਹੀਂ ਫਿਰ ਉਹ ਯਾਨੀ ਇਹਨੂੰ ਸਾਨੂੰ ਵਾਰਨਿੰਗ ਆ ਇਹਨੂੰ ਸਾਡੀ ਵੀ ਅੱਗੇ ਤੋਂ ਐਂ ਕਰੇ ਤਾਂ ਪੱਕਾ ਧਰਨਾ ਲਾਵਾਂਗੇ, ਫਿਰ ਇੱਥੋਂ ਹਿੱਲਣਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ!
ਨਾਅਰੇ ਲਾ ਦਿਓ।
ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ!